ਕਿੰਨੀ ਕੁ ਮਿਹਨਤ ਲੱਗ ਜਾਂਦੀ, ਕਿਉਂਕਿ ਕਾਫੀ ਦਿਵਾਲੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਦਿਵਾਲੀ ਦੇ ਤਿਉਹਾਰ ਦੇ ਨਾਲ ਹੀ ਦਿਵਾਲੀ ਦਾ ਤਿਉਹਾਰ ਦੀਵਿਆਂ ਤੋਂ ਬਿਨਾਂ ਅਧੂਰਾ ਹੁੰਦਾ ਹਮੇਸ਼ਾ। ਦੀਵੇ ਜਦੋਂ ਤੱਕ ਘਰਾਂ 'ਚ ਨਾ ਚੱਲਣ ਤੇ ਉਦੋਂ ਤੱਕ ਦਿਵਾਲੀ ਦਾ ਤਿਉਹਾਰ ਅਧੂਰਾ ਮੰਨਿਆ ਜਾ ਰਿਹਾ। ਤੁਹਾਨੂੰ ਇੱਕ ਐਸੀ ਜਗ੍ਹਾ ਲੈ ਕੇ ਆਏ ਜਿੱਥੇ ਦੀਵੇ ਬਣਾਏ ਜਾਂਦੇ ਨੇ, ਹੱਥੀਂ ਦੀਵੇ ਬਣਦੇ ਨੇ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਇਹਨੂੰ ਬਣਾਉਣ ਦੇ ਵਿੱਚ ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਦੀਵਿਆਂ ਨੂੰ ਤਿਆਰ ਕਰਨ ਦੇ ਵਿੱਚ, ਇਹਦੇ ਲਈ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ। ਕੀ ਨਾਮ ਆਪਣਾ?
ਜਗਸੀਰ ਸਿੰਘ ਭਾਈ।
ਜਗਸੀਰ ਜੀ, ਕਿੰਨੀ ਕੁ ਮਿਹਨਤ ਲੱਗ ਜਾਂਦੀ, ਕਿਉਂਕਿ ਕਾਫੀ ਮਿਹਨਤ ਦਾ ਕੰਮ ਆ, ਮਿੱਟੀ ਲਿਆਣੀ, ਫਿਰ ਮਿੱਟੀ ਤੋਂ ਦੀਵੇ ਤਿਆਰ ਕਰਨੇ, ਫਿਰ ਉਹਨਾਂ ਨੂੰ ਪਕਾਉਣਾ, ਕਿੰਨਾ ਕੁ ਮਿਹਨਤ ਆ?
ਬਹੁਤ ਜ਼ਿਆਦਾ ਮਿਹਨਤ ਹੋ ਜਾਂਦੀ ਹੈ, ਬਹੁਤ ਹੱਦੋਂ ਵੱਧ ਹੀ ਹੋ ਜਾਂਦੀ ਮਿਹਨਤ। ਇੰਨੇ ਪਤਾ ਲੱਗਦਾ ਕੀ ਕਰਨਾ ਕੀ ਨਹੀਂ ਕਰਨਾ, ਬਸ ਲੱਗੇ ਰਹਿੰਦੇ ਕੰਮ ਕਰਨ। ਲੱਗੇ ਰਹੋ, ਸੀਜ਼ਨ ਆ ਗਿਆ ਦਿਵਾਲੀ ਦਾ, ਦੇਈ ਚੱਲੋ ਮਾਲ ਦੇਣਾ, ਬਣਾ ਲਓ ਦੀਵੇ, ਗਾਹਕ ਆ ਗਿਆ ਦੇ ਦਿਓ ਦੀਵੇ ਜੀ, ਬਸ ਚੱਲੀ ਜਾਂਦਾ ਜੀ ਕੰਮ, ਮਿਹਨਤ ਬਹੁਤ ਆ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਸੀਜ਼ਨ ਆ ਗਿਆ, ਸੀਜ਼ਨ ਲੋਕਾਂ ਦੇ ਤਾਂ ਖੁਸ਼ ਹੋ ਜਾਂਦੇ ਕਿ ਸੀਜ਼ਨ ਦੇ ਵਿੱਚ ਪੂਰਾ ਪੈ ਜਾਂਦਾ ਦੀਵਿਆਂ ਨੂੰ ਬਣਾ ਕੇ ਕਿ ਘਰ ਦਾ ਗੁਜ਼ਾਰਾ ਕਰਨਾ ਪੂਰਾ ਹੋ ਜਾਂਦਾ, ਕਿਉਂਕਿ ਮਿੱਟੀ ਦੇ ਦੀਵੇ ਆ, ਹੁਣ ਲੋਕੀ ਉਸ ਹਿਸਾਬ ਨਾਲ ਸੋਚਦੇ ਕਿ ਹਾਂ ਇਹ ਤਾਂ ਮਿੱਟੀ ਦੇ ਦੀਵੇ ਆ, ਸਸਤੇ ਹੋਣੇ ਚਾਹੀਦੇ।
ਸਸਤੇ ਤਾਂ ਹੋਣੇ ਚਾਹੀਦੇ, ਪਰ ਦੇਖਣਾ ਚਾਹੀਦਾ ਮਿੱਟੀ ਦਾ ਮਿਹਨਤ ਜੇ ਦੇਖੀਏ ਤਾਂ ਬਹੁਤ ਜ਼ਿਆਦਾ ਮੁੱਲ ਹੋ ਜਾਂਦਾ ਜੀ। ਮਿੱਟੀ ਇੰਨੀ ਕੁ ਜ਼ਿਆਦਾ ਮਹਿੰਗੀ ਮਿਲਦੀ ਪਈ, ਕੀ ਕਰੀਏ, ਬਾਹਰੋਂ ਮਿੱਟੀ ਆ ਰਹੀ ਹੈ, ਮਿਲਦੀ ਨਹੀਂ ਪਈ ਇੱਥੇ ਅਤੇ ਪਰ ਮਿਹਨਤ ਦਾ ਮੁੱਲ ਨਹੀਂ ਮਿਲਦਾ। ਪਰ ਐਂ ਆ ਵੀ ਮਿੱਟੀ ਜਿਵੇਂ ਮਿੱਟੀ ਆ ਰਹੀ, ਮਿੱਟੀ ਦਾ ਮੁੱਲ ਮਿਲੀ ਜਾਂਦਾ, ਮਿਹਨਤ ਦਾ ਮੁੱਲ ਨਹੀਂ ਪੈਂਦਾ ਹੈਗਾ ਅਤੇ ਪਰ ਗੁਜ਼ਾਰਾ ਵੀ ਬੜੀ ਮੁਸ਼ਕਿਲ ਨਾਲ ਹੀ ਹੋ ਰਿਹਾ ਜੀ ਭਾਅ ਜੀ।
ਗੁਜ਼ਾਰਾ ਮੁਸ਼ਕਿਲ ਨਾਲ ਹੁੰਦਾ ਕਿ ਔਖਾ ਕੰਮ ਹੈ, ਕਿਉਂਕਿ ਕੋਈ ਸੌਖਾ ਨਹੀਂ ਹੈਗਾ, ਮਿੱਟੀ ਲਿਆਣੀ, ਮਿੱਟੀ ਨੂੰ ਫਿਰ ਪ- ਛਾਣਨਾ, ਉਹ ਤੋਂ ਦੀਵੇ ਬਣਾਉਣੇ।
ਬਹੁਤ ਔਖਾ ਜਾਂਦਾ ਜੀ। ਹੁਣ ਇੱਕ ਪਹਿਲਾਂ ਇਹਨੂੰ ਸੁਕਾਓ, ਕੁੱਟੋ ਕਰੋ, ਫਿਰ ਸੁਕਾ ਕੇ ਭਿਉਂਓ, ਭਿਉਂ ਕੇ ਫਿਰ ਪਾਣੀ ਵਿੱਚ ਘੋਲ ਕੇ ਉਹਨੂੰ ਬਾਹਰ ਸਿੱਟੋ, ਠੀਕ ਹੈ ਨਾ, ਪਾਣੀ ਵਾਂਗੂ ਕੱਢਣੀ ਪੈਂਦੀ ਆ ਸਾਰੀ, ਕੱਢ ਕੇ ਛਾਣ ਕੇ ਡੱਕੇ ਡੁੱਕੇ ਰੋੜ ਰਾੜ ਸਭ ਕੱਢਣੇ ਪੈਂਦੇ ਆ ਅਤੇ ਜੇ ਨਹੀਂ ਕੱਢਾਂਗੇ ਤਾਂ ਸਾਡੇ ਹੱਥਾਂ 'ਚ ਦੇਖ ਲਓ ਆਹ ਕੰਮ ਬੁਰਾ ਹਾਲ ਹੀ ਹੋ ਜਾਂਦਾ ਜੀ।
ਕਿੰਨਵੀਂ ਕੁ ਪੀੜ੍ਹੀ ਹੈ ਹੁਣ ਤੁਸੀਂ, ਕਿੰਨਵੀਂ ਪੀੜ੍ਹੀ ਲੱਗੇ ਹੋਏ ਇਹਦੇ ਵਿੱਚ?
ਹਿਸਾਬ ਨਾਲ ਚੱਲਦੇ ਹਾਂ, ਇਹ ਪੰਜਵੀਂ ਕੁ ਪੀੜ੍ਹੀ ਹੋਈ ਜਾਣੀ ਹੈ, ਪੰਜਵੀਂ ਛੇਵੀਂ ਪੀੜ੍ਹੀ ਹੈਗੀ ਹੈ ਸਾਡੀ।
ਪੰਜ ਪੀੜ੍ਹੀਆਂ ਹੋ ਗਈਆਂ, ਕਦੇ ਸੋਚਿਆ ਨਹੀਂ ਕਿ ਇਹਨੂੰ ਛੱਡ ਦਿੰਨੇ ਕੰਮ ਨੂੰ, ਕੋਈ ਹੋਰ ਫੜ ਲੈਂਦੇ ਆ?
ਗੱਲ ਛੱਡਣ ਦੀ ਤਾਂ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਗੱਲ ਇੱਦਾਂ ਕਿ ਹੁਣ ਜੋ ਜੋਬ ਵੀ ਕਰੀਏ ਜੋਬ ਵੀ ਨਹੀਂ ਮਿਲਦੀ ਗੀ। ਜੇ ਸਰਕਾਰੀ ਜੋਬ ਦੀ ਗੱਲ ਕਰੀਏ ਜੋਬ ਵੀ ਨਹੀਂ ਮਿਲਦੀ ਗੀ। ਹੁਣ ਜੇ ਪੜ੍ਹ ਲਿਖ ਕੇ ਵੀ ਇਹੀ ਕੰਮ ਕਰਨਾ ਪੈ ਰਿਹਾ ਜੀ ਸਾਨੂੰ, ਕਿਉਂਕਿ ਮਿਹਨਤ ਕਰਨੀ ਪੈਣੀ ਆ। ਹੁਣ ਜੋਬ ਤਾਂ ਕੋਈ ਇੱਦਾਂ ਦੀ ਹੈ ਨਹੀਂ ਗੀ ਵੀ ਮਿਲ ਜੂ, ਅਤੇ ਨਾ ਹੀ ਜੋਬ ਕਰਕੇ ਹੁਣ ਗੁਜ਼ਾਰਾ ਹੁੰਦਾ ਵੀ ਜੋ ਪ੍ਰਾਈਵੇਟ ਵੀ ਜੋਬ ਕਰਦੇ ਹਾਂ ਤਾਂ ਕਹਿ ਦਿੰਦੇ ਛੇ ਸੱਤ ਹਜ਼ਾਰ ਰੁਪਈਆ ਤਨਖਾਹ ਮਿਲਣੀ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਜੀ।
ਤੇ ਕਦੋਂ ਤੋਂ ਤਿਆਰੀਆਂ ਚਾਲੂ ਕਰ ਦਿੰਦੇ ਆ ਦੀਵਾਲੀ ਦੇ ਦੀਵੇ ਦੀਆਂ ਬਣਾਉਣੇ, ਕਦੋਂ ਤੋਂ ਚਾਲੂ ਹੋ ਜਾਂਦੇ ਆ?
ਇਹ ਭਾਜੀ ਹੋ ਹੀ ਜਾਂਦੇ ਤਿੰਨ ਚਾਰ ਮਹੀਨੇ ਪਹਿਲਾਂ ਸਟਾਰਟਿੰਗ ਸ਼ੁਰੂ ਹੋ ਜਾਂਦੀ ਹੈ ਜੀ। ਉਦੋਂ
ਤੇ ਜਿਹੜੀ ਹੱਟੀ ਆ, ਹੱਟੀ ਨੂੰ ਕਿੰਨਾ ਕੁ ਸਮਾਂ ਲੱਗਦਾ ਬਣਾਉਣ ਨੂੰ, ਕਿਉਂਕਿ ਇਹ 'ਚ ਉੱਪਰ ਦੀਵੇ ਵੀ ਲਾਣੇ ਪੈਂਦੇ ਆ?
ਇਹਨੂੰ ਇਹਨੂੰ ਦੋ ਤਿੰਨ ਦੋ ਦਿਨ ਲੱਗ ਜਾਂਦੇ ਜੀ। ਇੱਕ ਦਿਨ ਬਣਾਉਂਦੇ ਹਾਂ, ਦੂਸਰੇ ਦਿਨ ਇਹਦੇ ਫਿਰ ਦੀਵੇ ਲਾਉਂਦੇ ਹਾਂ, ਦੀਵੇ ਲਾ ਕੇ ਫਿਰ ਕਟਿੰਗ ਹੋਣੀ ਆ, ਫਿਰ ਸੁੱਕਣੇ, ਉਹ ਤੋਂ ਸੁੱਕਣ ਤੋਂ ਬਾਅਦ ਪਕਾਵਾਂਗੇ, ਤੀਸਰੇ ਦਿਨ ਪੱਕਣੀ ਜਾ ਕੇ।
ਮਤਲਬ ਪਹਿਲਾਂ ਕੱਚੀ ਤਿਆਰ ਕਰਦੇ ਹੋ, ਫਿਰ ਉਸ ਤੋਂ ਬਾਅਦ ਪਕਾਉਂਦੇ ਇਹਨੂੰ।
ਪਕਾਉਂਦੇ ਹਾਂ ਜੀ, ਤੀਸਰੇ ਦਿਨ ਜਾ ਕੇ ਪੱਕਦੀ ਹੈ, ਸੁੱਕ ਕੇ ਵੀ ਤੀਸਰੇ ਦਿਨ ਹੀ ਜਾ ਕੇ ਪੱਕਣੀ ਆ। ਜਾਣੀ ਕਿ ਇਹ ਹਟੜੀ ਨੂੰ ਵੀ ਤਕਰੀਬਨ ਲੱਗ ਜਾਂਦਾ ਹਫ਼ਤਾ ਦਾ ਹਫ਼ਤਾ ਲੱਗ ਜਾਂਦਾ ਜੀ।
ਤੇ ਸਾਰਾ ਪਰਿਵਾਰ ਇਹਦੇ ਵਿੱਚ ਕੰਮ ਕਰਦੇ ਹੋ ਸਾਰੇ ਮਿਲ ਕੇ?
ਹਾਂਜੀ ਹਾਂਜੀ, ਸਾਰਾ ਪਰਿਵਾਰ ਹੀ ਕਰਦੇ ਕੰਮ।
ਤੇ ਦੇਖਿਆ ਸੀ ਤੁਹਾਡੇ ਨਾਲ ਤੁਹਾਡੀ ਮਿਸਿਸ ਬੈਠੇ ਹੋਏ ਸੀ, ਉਹ ਵੀ ਨਾਲ ਹੀ ਸਹਿਯੋਗ ਕਰਦੇ ਨੇ?
ਹਾਂਜੀ ਹਾਂਜੀ, ਨਾਲ ਹੀ ਕਰਦੇ ਸਾਰੇ, ਸਾਰੀ ਫੈਮਿਲੀ ਜਾਣੀ ਕਿ ਸਭ ਕਰਦੇ ਨਾਲ।
ਇੱਕ ਜਿਹੜਾ ਦੀਵੇ ਜਦੋਂ ਵਿਕਦੇ ਆ ਬਾਜ਼ਾਰ 'ਚ, ਤੁਸੀਂ ਤਾਂ ਸੋਚਦੇ ਹੋਣੇ ਹਾਂ ਹੁਣ ਲੋਕਾਂ ਦੇ ਘਰੇ ਰੋਸ਼ਨੀ ਹੋਊਗੀ, ਕਿਉਂਕਿ ਸ਼ੁਭ ਮੰਨੇ ਜਾਂਦੇ ਦੀਵਾਲੀ ਦੇ ਉੱਤੇ। ਫਿਰ ਪਰ ਕਈ ਵਾਰ ਹੁੰਦਾ ਨਾ ਕਿ ਹਾਂ ਵੀ ਕਈ ਵਾਰ ਮਾਲ ਵੀ ਕਾਫੀ ਬਚ ਜਾਂਦਾ ਪਿੱਛੇ ਆਖੀਰਲੇ ਦਿਨਾਂ ਦੇ ਵਿੱਚ, ਉਦੋਂ ਕਈ ਵਾਰ ਮ- ਮਾਯੂਸੀ ਆਉਂਦੀ ਕਿ ਹੁਣ ਬਚ ਗਿਆ, ਕਿਉਂਕਿ ਇਲੈਕਟ੍ਰੋਨਿਕ ਦੀਵਿਆਂ ਦਾ ਬੜਾ ਜ਼ਮਾਨਾ ਆ ਗਿਆ ਅੱਜ ਕੱਲ੍ਹ।
ਆ ਗਿਆ ਜੀ, ਕੀ ਕਰੀਏ ਹੁਣ, ਇਲੈਕਟ੍ਰੀਸ਼ਨ ਸਭ ਦੇਖਦੇ ਆ, ਦੇਖਦੇ ਆ ਵੀ ਸ਼ੋਅ ਬਣ ਗਈ ਆ, ਠੀਕ ਹੈ ਨਾ। ਤਕਰੀਬਨ ਇਲੈਕਟ੍ਰੀਸ਼ਨ ਨੂੰ ਦੇਖ ਕੇ ਕਹਿੰਦੇ ਸ਼ੋਅ ਬਣ ਗਈ ਆ, ਪਰ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਕਿਉਂ ਨਹੀਂ? ਕਿਉਂਕਿ ਇਹ ਹੁਣ ਜੋ ਮਿਹਨਤ ਕਰਾਂਗੇ, ਉਹਨਾਂ ਦੀ ਤਾਂ ਮਿਹਨਤ ਹੈ ਨਹੀਂ, ਉਹਨਾਂ ਦਾ ਮਸ਼ੀਨ ਨਾਲ ਬਣਾਉਣਾ ਜੀ, ਠੀਕ ਹੈ ਨਾ। ਜੋ ਹੱਥ ਦੀ ਮਿਹਨਤ ਕਰਨ ਤਾਂ ਪਤਾ ਲੱਗੇ ਵੀ ਕੀ ਚੀਜ਼ ਆ ਕੀ ਨਹੀਂ ਆ, ਠੀਕ ਹੈ ਨਾ ਜੀ। ਇਹੀ ਵੀ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਦੇਖੀਏ ਤਾਂ ਵੀ ਸਾਲਾਂ ਤੋਂ ਹੀ ਚੱਲਦੇ ਆਇਆ ਵੀ ਦੀਵਾ ਮਿੱਟੀ 'ਤੇ ਜਗਦਾ, ਪਰ ਇਲੈਕਟ੍ਰੀਸ਼ਨ ਜਗਾਉਣ ਦਾ ਕੀ ਕਹਿ ਸਕਦੇ ਹਾਂ ਜੀ।
ਇਲੈਕਟ੍ਰੀਸ਼ਨ ਤਾਂ ਸਿਰਫ ਇੱਕ ਸ਼ੋਅ ਆ, ਸਹੀ ਤਾਂ ਇਹਨਾਂ ਨੇ ਕੰਮ ਕਰਨਾ, ਜਿਹੜਾ ਜਿਹੜੀ ਸਹੀ ਗੱਲ ਕੀਤੀ ਜਾਵੇ ਸ਼ੁਭ ਇਹੀ ਮੰਨਿਆ ਜਾਂਦਾ।
ਸ਼ੁਭ ਤਾਂ ਇਹੀ ਮੰਨਿਆ ਜਾਂਦਾ ਜੀ। ਬਾਕੀ ਐਂ ਆ ਵੀ ਹੁਣ ਨਵੀਂ ਪੀੜ੍ਹੀ ਹੁਣ ਆ ਗਈ ਆ, ਹੁਣ ਅਗਲੇ ਸੋਚਦੇ ਆ ਵੀ ਨਹੀਂ ਛੱਡੋ ਪਰੇ, ਤੇਲ ਪਾਉਣਾ ਪਊ, ਬੱਤੀਆਂ ਪਾਉਣੀਆਂ ਪੈਣੀਆਂ, ਇੱਦੂ ਵਧੀਆ ਇਲੈਕਟ੍ਰੀਸ਼ਨ ਲੈ ਲਓ, ਜਗਾ ਦਿਓ ਜੀ, ਚਲੋ ਠੀਕ ਹੈ ਜੀ, ਕੰਮ ਨਿਬੜ ਜਾਏਗਾ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਪੂਰਾ ਪਰਿਵਾਰ ਲੱਗਿਆ ਹੋਇਆ, ਪਹਿਲੇ ਮਸ਼ੀਨ ਤੇ ਦੀਵੇ ਬਣਦੇ ਆ ਤੇ ਉਸ ਤੋਂ ਬਾਅਦ ਜਿਹੜੇ ਆ ਦੀਵੇ ਆ ਉਸ ਉਹਨਾਂ ਨੂੰ ਸੁਕਾਇਆ ਜਾਂਦਾ, ਫਿਰ ਜਿਹੜੀ ਭੱਠੀ ਆ ਪਿੱਛੇ, ਭੱਠੀ ਦੇ ਉੱਤੇ ਪਕਾਇਆ ਵੀ ਜਾਂਦਾ ਤੇ ਬਾਅਦ ਚੋਂ ਇੱਥੇ ਲਿਆ ਕੇ ਰੰਗ ਕੀਤਾ ਜਾਂਦਾ। ਭੱਠੀ ਸਾਹਮਣੇ ਲੱਗ ਗਈ ਆ, ਉੱਥੇ ਉਹਨੂੰ ਪਕਾਇਆ ਜਾਣਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਇਸ ਤਰੀਕੇ ਨਾਲ ਰੰਗ ਕਰਕੇ ਬਾਜ਼ਾਰ ਦੇ ਵਿੱਚ ਵਿਕਣ ਲਈ ਜਿਹੜੀ ਹੈ ਤਿਆਰ ਕੀਤਾ ਜਾਣਾ। ਤੇ ਜਿਸ ਤਰੀਕੇ ਦੇ ਨਾਲ ਮਿਹਨਤ ਆ, ਮਿਹਨਤ ਕਿਹਾ ਜਾ ਰਿਹਾ ਬਹੁਤ ਜ਼ਿਆਦਾ ਲੱਗਦੀ ਹੈ, ਤੇ ਜਿਹੜੀ ਮਿਹਨਤ ਦਾ ਮੁੱਲ ਜਿਹੜਾ ਪੂਰਾ ਨਹੀਂ ਪੈਂਦਾ, ਕਿਉਂਕਿ ਲੋਕ ਇਹੀ ਸੋਚਦੇ ਨੇ ਸਿਰਫ ਇਹ ਮਿੱਟੀ ਦੇ ਦੀਵੇ ਨੇ, ਮਿੱਟੀ ਦੇ ਦੀਵਿਆਂ 'ਚ ਜ਼ਿਆਦਾ ਮਿਹਨਤ ਨਹੀਂ ਲੱਗਦੀ, ਪਰ ਮਿਹਨਤ ਇਹਨਾਂ ਨੂੰ ਬਣਾਉਣ 'ਚ ਬਥੇਰੀ ਲੱਗਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z news, Ludhiana.